ਮਾੜਾ ਸਮਾਂ। ਜਦ ਸਮਾਂ ਨਾ ਹੋਵੇ ਚੱਜ ਦਾ, ਜਦ ਸਮਾਂ ਨਾ ਹੋਵੇ ਚੱਜ ਦਾ, ਫੇਰ ਤੁੱਕਾ ਨਹੀਂ ਚੱਲਦਾ। ਜੇ ਚਲਾਉਣਾ ਹੋਵੇ ਤੀਰ, ਉਹ ਤਾਂ ਉੱਕਾ ਹੀ ਨਹੀਂ ਚੱਲਦਾ। ਜਦ ਤੱਕ ਚੱਲਦੀਆਂ ਬੰਦਿਆ, ਕਹਿੰਦਾ ਹਟ ਜਾ ਪਿੱਛੇ। ਜਦ ਚਿਲਮਾਂ ਹੋ ਜਾਣ ਠੰਡੀਆਂ, ਫੇਰ ਹੁੱਕਾ ਨਹੀਂ ਚੱਲਦਾ। ਇਹ ਜ਼ਿੰਦਗੀ ਵੀ ਇੱਕ ਤਾਸ਼ ਹੈ, ਬਸ ਸਾਂਭ ਲੈ ਪੱਤੇ। ਕੋਲ ਹੋਵੇ ਬੇਗਮ ਬਾਦਸ਼ਾਹ, ਫੇਰ ਦੁੱਕਾ ਨਹੀਂ ਚੱਲਦਾ। ਘੁੱਟ ਪੀਣ ਵਾਲੇ ਤਾਂ ਪੀਣ ਦੇ ਨਿੱਤ ਲੱਭ ਲੈਣ ਬਹਾਨੇ। ਜੇ ਖੁਸ਼ੀਆਂ ਦੇ ਵਿੱਚ ਪੀਣੀ ਤਾਂ ਪੈੱਗ ਸੁੱਕਾ ਨਹੀਂ ਚੱਲਦਾ। ਉਹ ਜੇ ਚੱਲਣ ਉੱਤੇ ਆਉਣ ਤਾਂ ਚੱਲ ਜਾਂਦੀਆਂ ਤੋਪਾਂ, ਜੇ ਚੱਲਣ ਉੱਤੇ ਆਉਣ ਤਾਂ ਚੱਲ ਜਾਂਦੀਆਂ ਤੋਪਾਂ। ਜੇ ਨਹੀਂ ਚੱਲਣਾ ਇਕਬਾਲ ਸਿਆਂ, ਫਿਰ ਮੌਕਾ ਨਹੀਂ ਚੱਲਦਾ। Thank you.